ਬਹੁਤ ਦਿਨ ਹੋ ਗਏ ਗੁੱਜਰ ਬਾਈ ਨਾਲ ਲਾਈਵ ਵੀਡੀਓ ਨਹੀਂ ਪਾਈ। ਬਾਅਦ ਚ ਧੋ ਲੈਂਦਾ।
ਨਾ, ਨਾ।
ਗੁੱਜਰ ਬਾਈ ਵਾਸਤੇ ਚਾਹ ਲਿਆਇਆ ਸੀ, ਚਾਹ ਪੀਤੀ ਤੇ ਹੁਣ ਥੋੜ੍ਹੀ ਜਿਹੀ ਜਿਹੜੀ ਬਰਸਾਤ ਹੈ ਉਹ ਰੁਕੀ ਆ। ਵੈਸੇ ਹਾਲੇ ਵੀ ਥੋੜ੍ਹਾ ਥੋੜ੍ਹਾ ਵਿੱਚ ਕਣਮਣ ਕਣਮਣ ਜਿਹੀ ਹੋ ਰਹੀ ਆ। ਰੱਬਾ, ਇੱਥੇ ਮੀਂਹ ਦੀ ਲੋੜ ਨਹੀਂ ਹੈਗੀ। USA ਦੇ ਵਿੱਚ ਜੰਗਲਾਂ 'ਚ ਅੱਗ ਲੱਗੀ ਹੋਈ ਆ, ਉੱਥੇ ਲੋੜ ਹੈ, ਉੱਥੇ ਪਾ ਦੇ ਤਾਂ ਜੋ ਜੰਗਲਾਂ ਨੂੰ ਬਚਾਅ ਹੋ ਸਕੇ। ਮਹਿਕ ਸਵੇਰੇ ਬੈਠਾ ਦੇਖ ਰਿਹਾ ਤਾਂ ਵੀਡੀਓ, ਬਹੁਤ ਨੁਕਸਾਨ ਹੋ ਰਿਹਾ ਬਾਈ ਜੰਗਲਾਂ ਦਾ। ਕਹਿੰਦਾ 20 ਦਿਨ ਤੋਂ ਨਾ ਉੱਥੇ ਬਰਸਾਤ ਨਹੀਂ ਹੋਈ ਹੈਗੀ। ਮੈਂ ਦੇਖਿਆ ਜਦੋਂ ਮੈਂ ਕੈਨੇਡਾ ਗਿਆ ਹੋਇਆ ਸੀ ਨਾ, ਉੱਥੇ ਇੱਕ ਹਫ਼ਤਾ, ਕਿਆ ਕਹਿੰਦੇ, ਇੱਕ ਹਫ਼ਤਾ ਮੀਂਹ ਨਾ ਪਵੇ, ਜਿਹੜੇ ਖੇਤ ਆ ਨਾ ਉੱਥੇ ਕੁੜਕ ਹੋ ਜਾਂਦੇ, ਕੁੜਕ। ਤੀਲੀ ਲਾ ਦੀ ਨਾ, ਅੱਗ ਲੱਗੇ ਅੱਗ ਪੂਰੀ। ਕਿਉਂਕਿ ਜਿਹੜਾ ਇਨਵਾਇਰਨਮੈਂਟ ਜਿਹੜੀ ਪੂਰੀ ਉੱਪਰ ਦੀ ਆਹ ਚੀਜ਼ ਹੈ ਨਾ, ਬਹੁਤ ਸਾਫ਼ ਹੁੰਦੀ ਹੈ। ਉਹਦੇ ਕਾਰਨ ਜੇ ਧੁੱਪਾਂ ਤਿੱਖੀ ਬਹੁਤ ਪੈਂਦੀ ਹੈ, ਜਿਹੜੀ ਚਮੜੀ ਨੂੰ ਬਹੁਤ ਸਾੜਦੀ ਫਿਰ ਉਹ। ਉਹ ਜਦ 20 ਦਿਨ ਪਈ ਓ ਨਹੀਂ ਭਾਈ, ਬਰਸਾਤ ਹੀ ਨਹੀਂ ਪਈ ਹੈਗੀ, ਫਿਰ ਤਾਂ ਕਹਿੰਦੇ ਪੈਟਰੋਲ ਨੂੰ ਮਾੜੀ ਅੱਗ ਲਾਉਣ ਦੀ ਲੋੜ ਹੈ, ਪੈਟਰੋਲ ਬਣ ਜਾਂਦਾ ਫਿਰ ਉੱਥੇ, ਇੰਨਾ ਕੁੜਕ ਹੋ ਜਾਂਦੀ ਹੈ ਜਗ੍ਹਾ। ਫਿਰ ਮੈਂ ਸੋਚਦਾ ਤਾਂ ਅੱਜ ਕੱਲ੍ਹ ਜਿਹੜੀ ਇਹ ਵੱਡੇ ਵੱਡੀਆਂ ਕੰਟਰੀਆਂ ਨਕਲੀ ਮੀਂਹ ਵੀ ਤਾਂ ਪਵਾ ਸਕਦੀਆਂ, ਵੀ ਉੱਪਰ ਬੱਦਲ ਛੱਡ ਕੇ ਮਾੜਾ ਜਿਹਾ ਨਕਲੀ ਮੀਂਹ ਪੈ ਜਾਵੇ। ਇਹ ਸਮਝ ਨਹੀਂ ਆਉਂਦੀ, ਇੰਨੀ ਤਕਨੀਕਾਂ ਆ ਚੁੱਕੀਆਂ ਹੈ ਤੇ ਇਹੋ ਜਿਹੇ ਕੰਮ ਹੁੰਦੇ ਜਿਹੜੇ ਗਲਤ ਹੁੰਦੇ ਆ, ਫਿਰ ਬਹੁਤ ਨੁਕਸਾਨ ਹੁੰਦਾ ਵਾਤਾਵਰਨ ਦਾ। ਲੈ ਆਪਣੇ ਪਿਆਜ਼ ਇੱਧਰ, ਨਿੰਬੂ, ਹੁਣ ਥੋੜ੍ਹਾ ਧਨੀਆ ਵਧਣ ਲੱਗਿਆ। ਹੁਣ ਧਨੀਆ। ਗੋਭੀ ਕੌਣ ਲੈ ਕੇ ਗਿਆ? ਗੋਭੀ ਕੌਣ ਲੈ ਗਿਆ? ਅੱਛਾ, ਮਹਿਕ ਨੂੰ ਦਿੱਤੀ ਆ।
ਧਨੀਆ, ਪਾਲਕ, ਮੇਥੀ।
ਅੱਛਾ, ਲੈ ਗਿਆ ਸਾਰੀ ਚੀਜ਼ਾਂ ਉਹ।
ਸਾਰੀ ਚੀਜ਼ਾਂ ਦੇ ਦਿੱਤੀ।
ਦੂਜੀ ਜਿਹੜੀ ਆਪਣੀ ਕੱਟੀ ਹੋਈ ਤੀ ਪਾਲਕ, ਪਾਲਕ ਕੱਟੀ ਹੋਈ ਤੀ ਜਿਹੜੀ, ਉੱਪਰ ਪਾ ਤੀ ਕੋਠੇ ਪਰ, ਅੰਦਰ ਹੀ ਪਈ ਆ ਉਹ?
ਕੱਲ੍ਹ ਉਹਨੂੰ ਧੁੱਪਾਂ ਪਾਈ ਹੋਈ ਤੀ ਮੈਂ।
ਅੱਛਾ।
ਫਿਰ ਜੇ ਸ਼ਾਮ ਨੂੰ ਜੇ ਮੀਂਹ ਪੈ ਜਾਂਦਾ, ਉਹਨੇ ਗਲ ਜਾਣਾ ਤਾਂ।
ਅੱਛਾ, ਅੱਛਾ।
ਅੰਦਰ ਰੱਖ ਤੀ ਮੈਂ ਚੱਕ ਕੇ।
ਹੁਣ ਥੋੜ੍ਹਾ ਤੇਜ਼ ਹੋਣ ਲੱਗ ਗਿਆ ਮੀਂਹ, ਕਿਉਂਕਿ ਪੱਤਿਆਂ ਪਰ ਮਹਿਸੂਸ ਹੋ ਰਿਹਾ ਮੀਂਹ ਦੀ ਕਣਕਣਾਹਟ।
ਰਾਤ ਕਿੰਨੇ ਵਜੇ ਦਾ ਪੈਣ ਲੱਗਿਆ ਮੀਂਹ ਬਾਈ?
ਬਹੁਤ ਪੈਂਦਾ।
ਹੈਂ?
ਜਦ ਆਪਾਂ ਖੜਾ ਸ਼ੁਰੂ ਹੋਇਆ ਤੇ ਕਣੀਆਂ ਜੀ।
ਰਾਤ ਦਾ ਹੀ ਪੈਂਦਾ।
ਹੋਰ।
ਮੇਰੀ ਤਾਂ ਸਵੇਰੇ 5 ਵਜੇ ਅੱਖ ਖੁੱਲੀ ਆ। ਮੈਂ ਜਿਹੜੀ ਇੱਕ ਹੋਰ ਵੀਡੀਓ ਬਣਾਈ, ਉਹਦੇ 5 ਵਜੇ ਕਹਿ ਦਿੱਤਾ ਬਾਈ, ਜਦ ਮੇਰੇ ਕੰਨਾਂ ਨੂੰ ਮੀਂਹ ਸੁਣਿਆ, ਮੈਂ ਤਾਂ ਜਦੇ ਕਹਿਣਾ। ਇਹ ਤਾਂ ਕਹਿੰਦੇ ਭਾਈ ਰਾਤ ਦਾ ਹੀ ਪੈਂਦਾ। ਅੱਜ ਤਾਂ ਮੌਸਮ ਮੱਛੀ ਵਾਲਾ ਹੋਇਆ ਹੋਇਆ, ਮੱਛੀ ਵਾਲਾ ਮੌਸਮ ਹੋਇਆ ਹੋਇਆ। ਬਣਾਓ ਸ਼ਾਮ ਨੂੰ ਪ੍ਰੋਗਰਾਮ, ਇੱਧਰ ਚੱਲਦੇ ਆ ਅੱਜ ਭਾਖੜਾ ਵੱਲ। ਲੈ।
ਮੱਛੀ ਵਾਲਾ ਨਹੀਂ ਯਾਰ ਸਾਡਾ।
ਹਾਂ।
ਸਾਡਾ ਦੂਆ ਪ੍ਰੋਗਰਾਮ ਹੋਇਆ ਹੋਇਆ। ਅੱਜ।
ਮਰ ਜਾ, ਚੁੱਪ ਰਹਿ, ਇਹੋ ਜਿਹੀਆਂ ਗੱਲਾਂ ਨਹੀਂ ਕਰੀ ਹੁੰਦੀਆਂ। ਬਹੁਤ ਤੇਜ਼ ਬੰਦਾ ਬਾਈ, ਬਹੁਤ ਤੇਜ਼ ਬੰਦਾ। ਲੈ ਵੀ ਗਰਾਸ ਪਰ ਤੁਰ ਰਹੇ ਹਾਂ ਅਸੀਂ। ਹੋਣ ਲੱਗ ਗਿਆ ਹਰਾ ਹਰਾ ਜਿਹਾ ਨਾ ਹੁਣ ਇਹ।
ਹੂੰ।
ਕੋਠੇ ਉੱਪਰ ਪਾਣੀ ਖੜਾ ਯਾਰ, ਮੈਂ ਨਾ ਉੱਥੇ ਪਾਈਪ ਲੈ ਕੇ ਆਉਣਾ ਯਾਰ, ਅੱਜ ਦੀ ਦੁਕਾਨ ਬੰਦ ਹੋਣੀ ਯਾਰ।
ਸੰਡੇ ਅੱਜ।
ਸੰਡੇ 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 ਸੰਡੇ, ਰੋਜ਼ ਖਾਓ ਅੰਡੇ। ਸੰਡੇ ਸੰਡੇ ਸੰਡੇ, ਗੁੱਜਰ ਰੋਜ਼ ਖਾਂਦਾ ਅੰਡੇ ਅੰਡੇ ਅੰਡੇ।
ਆਂਡੇ ਤਾਂ ਪਤਾ ਨਹੀਂ ਕਿੱਥੇ ਕਿਹੜੇ ਮੁੰਡੇ ਬੈਠੇ ਜੇ।
ਯਾਰ ਗਲਤ ਗੱਲਾਂ, ਗਲਤ ਗੱਲਾਂ ਬੋਲੀ ਜਾਂਦਾ ਗੁੱਜਰ, ਲਾਈਵ ਵੀਡੀਓ ਇਹ, ਗਲਤ ਕਮੈਂਟ ਨਾ ਕਰ, ਲੋਕ ਬਹੁਤ ਸਿਆਣੇ ਆ। ਹਾਂ, ਦੇਖੋ ਜੀ, ਜਿੱਡਾ ਵੱਡਾ ਬੰਦਾ ਹੋਊਗਾ ਉਨਾ ਸਿੰਪਲ ਹੋਊਗਾ, ਜਿੱਡਾ ਛੋਟਾ ਬੰਦਾ ਹੋਊਗਾ ਉਹ ਫੁਕਰਪਣਾ ਜ਼ਿਆਦਾ ਕਰੂਗਾ। ਉਹ ਲੈ ਕੇ ਫੋਨ, ਆਈਫੋਨ ਜਾਂ ਲੈ ਲਿਆ, ਉਹ 10 ਵਾਰ ਦਿਖਾਊਗਾ ਦੂਜੇ ਬੰਦਿਆਂ ਨੂੰ। ਸਮਝ ਲਿਆ ਕਰੋ ਮਾੜਾ ਜਿਹਾ ਵੀ ਇਹ ਛੋਟਾ। ਜਿਹੜਾ ਵੱਡਾ ਬੰਦਾ ਉਹ ਤਾਂ ਕਦੇ ਸ਼ੋਅ ਅਪ ਕਰਦਾ ਹੀ ਨਹੀਂ ਹੈ। ਕਈ ਨਾ ਹੁੰਦੇ ਨੇ ਫੁਕਰਪਣੇ ਦੀ ਆਦਤ ਹੈ। ਜਿੱਡਾ ਹੁਣ ਸਿੰਪਲ ਬੰਦਾ ਹੋਊਗਾ, ਹੁਣ ਤੇਰੇ ਵਰਗਾ ਸਿੰਪਲ ਬੰਦਾ ਕਦੇ ਫੋਨ ਕੱਢਦਾ ਹੀ ਨਹੀਂ ਹੈ। ਕਦੇ ਹੋਊਗਾ ਵੀ ਮੇਰੇ ਕੋਲ।
ਕੱਢ ਲਿਆ।
ਲੈ ਕੱਢ ਲਿਆ।
One plus.
One plus ਕਦੇ ਦਿਖਾਈ ਦੀ ਨਹੀਂ। ਕਈ ਮੈਂ ਦੇਖਦਾ ਹੁੰਦਾ, ਕਈ ਵਾਰ ਨਾ ਮੈਂ ਸਮਝ ਜਾਂਦਾ, ਬੰਦੇ ਦੀ ਹਰਕਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਇਹ ਜਿਹੜਾ ਬੰਦਾ ਬੈਠਾ ਐ ਮੁੱਛਾਂ ਨੂੰ ਵੱਟ ਜਾ ਫਿਰੀ ਗਿਆ ਹੈ। ਮੁੱਛਾਂ ਨੂੰ ਹੱਥ ਫੇਰਨ ਦੀ ਨਿਸ਼ਾਨੀ ਪਤਾ ਕਿਆ ਹੁੰਦੀ ਆ?
ਹੂੰ।
ਵੀ ਮੈਂ ਬਦਮਾਸ਼ ਆ।
ਹੈਂ? ਅੱਛਾ। ਵੀ ਮੈਂ ਬਦਮਾਸ਼ ਹਾਂ। ਜਦੋਂ ਕਿਤੇ ਮਹਿਫਲ 'ਚ ਬੈਠੇ ਹੁੰਦੇ ਨਾ, ਐ ਨਾ ਤਾ ਜਿਹਾ ਦੇਈ ਜਾਇਆ ਕਰੋ। ਹੋਇਆ ਮਾੜਾ ਜਿਹਾ ਕਿਤੇ ਸਿੱਧੀਆਂ ਜਿਹੀ ਕਰ ਲਿਆ, ਇਹਨੇ ਵੀ ਕਿਸੇ ਦੇ ਸਾਹਮਣੇ ਬੈਠ ਕੇ ਆਏ ਕਰੀ ਗਏ। ਬਹੁਤ ਚੀਜ਼ਾਂ ਨੋਟ ਕਰਨ ਵਾਲੀਆਂ ਹੁੰਦੀਆਂ। ਬੰਦੇ ਦੇ ਹਾਵ ਭਾਵ ਤੋਂ, ਗੱਲਾਂ ਬਾਤਾਂ ਤੋਂ ਬੰਦੇ ਬਾਰੇ ਪਤਾ ਲੱਗ ਜਾਂਦਾ ਵੀ ਇਹ ਹੈ ਕਿਹੜੀ ਰਮਜ ਹੈ। ਦਿੱਲੀ ਏਅਰਪੋਰਟ ਪਰ ਜਿਹੜੇ ਬਿਜ਼ਨਸ ਕਲਾਸ ਵਿੱਚ ਜਾਂਦੇ ਨਾ ਬੰਦੇ, ਉਹਨਾਂ ਨੂੰ ਜਿਹੜੇ ਲੌਂਜ ਹੁੰਦੇ ਨਾ, ਫ੍ਰੀ ਹੁੰਦੇ ਆ ਬਿਜ਼ਨਸ ਕਲਾਸ ਬੰਦੇ ਵਾਲਿਆਂ ਨੂੰ। ਉੱਥੇ ਨਾ ਜਿਹੜਾ ਇੱਕ ਕਾਰਡ ਬਣ ਜਾਂਦਾ ਜਿਹਦੇ 2 ਰੁਪਏ ਵਾਲੀ ਰੋਟੀ ਵਾਲਾ, ਹੁਣ ਤਾਂ ਵੈਸੇ ਬਹੁਤ ਲੋਕਾਂ ਨੂੰ ਪਤਾ ਲੱਗ ਗਿਆ। ਜਦੋਂ ਪਹਿਲਾਂ ਪਹਿਲਾਂ ਜਦ ਮੈਂ ਗਿਆ, ਉਹ ਕਾਰਡ ਲੈ ਕੇ ਉੱਥੇ ਬੈਠਿਆ, ਉਹਨਾਂ 'ਚ ਬੈਠਣ ਦਾ ਅਨੁਭਵ ਕੀਤਾ ਮੈਂ, ਸਿੰਪਲ ਸ਼ਾਂਤਮਈ ਬੈਠੇ ਐਨ। ਮੈਂ ਨਾ ਥੋੜ੍ਹਾ ਜਿਹਾ ਨਾ, ਕਿੱਥੇ ਦੀ ਗੱਲ ਹੈ, ਬਹਿਰੀਨ ਦੀ। ਬੰਦਾ ਆਇਆ ਜਿੰਨ ਮਜੈਨ ਸਿੰਪਲ ਜਿਹਾ, ਕੱਪੜੇ ਵੈਸੇ ਵਧੀਆ ਹਾਈ ਕਲਾਸ 'ਚ ਪਾਏ ਹੋਏ ਤੇ ਕੋਈ ਹਾਫਾ ਨਹੀਂ। ਉਹ ਮੈਂ ਨਾ ਕਿਸੇ ਨਾਲ ਵੀਡੀਓ ਕਾਲ ਲਾ ਲਈ, ਉਹਦੀ ਆਵਾਜ਼ ਬਾਹਰ ਜਾਂਦੀ ਸੀ। ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਕੁਆਇਟ, ਫਿਰ ਮੈਂ ਉੱਥੇ ਸਾਈਡ ਹੋ ਗਿਆ। ਇਹ ਹੁੰਦੀ ਹੈ ਬੰਦੇ ਦੀ ਸਿੰਪਲਸਿਟੀ, ਠੀਕ ਹੈ। ਜਿਹੜੇ ਚਲੋ ਛੱਡੋ ਯਾਰ, ਹੁਣ ਇਹ ਤਾਂ ਵੱਡੇ ਛੋਟੇ ਤਾਂ ਹੁੰਦੇ ਹੀ ਆ, ਪਰ ਫੁਕਰਪਣਾ ਘੱਟ ਕਰਿਆ ਕਰੋ। ਇਹ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਬਹੁਤ ਜ਼ਿਆਦਾ। ਰਾਤ ਫਿਰ ਮੀਟ ਖਾਧਾ, ਮੈਂ ਤਾਂ ਹੈ ਨਹੀਂ ਤਾਂ ਇੱਥੇ, ਪਤੀਲੇ ਲਬੇੜੇ ਪਏ ਆ, ਹੈਂ।
ਮੁੰਡੇ ਵੇ ਤੈਨੂੰ ਪਤਾ ਹੀ ਹੈ, ਨਿਆਣੇ।
ਇਹ ਭਾਈ ਸਾਡੇ ਇੱਥੇ ਕਈ ਤਰ੍ਹਾਂ ਦੀ ਪਾਰਟੀਆਂ ਆਉਂਦੀਆਂ, ਇੱਕ, ਦੋ, ਤਿੰਨ, ਚਾਰ, ਚਾਰ ਤਰ੍ਹਾਂ ਦੀਆਂ ਪਾਰਟੀਆਂ ਮੋਟਰ ਪਰ ਆਉਂਦੀਆਂ। ਉਹ ਫਿਰ ਖਾ ਪੀ ਕੇ ਆਪਣਾ ਬਣਾ ਬਣੂ ਕੇ ਭਾਈ ਗੁੱਜਰ ਬਾਈ ਨੂੰ ਖਿਲਾ ਕੇ ਕਰੋਕਰੀ ਸਾਰੀ ਗੁੱਜਰ ਬਾਈ ਕੋਲ ਛੱਡ ਜਾਂਦੇ ਆ ਫਿਰ। ਜਿੰਨੀ ਵੀ ਹੈ ਗੁੱਜਰ ਬਾਈ ਕੋਲ ਕਰੋਕਰੀ, ਵੀ ਹੁਣ ਇਹਦੀ ਕਰ ਸਫਾਈ। ਸਾਲਾ ਫੁੱਲ ਬਹੁਤ ਆਇਆ ਟਮਾਟਰ, ਟਮਾਟਰ ਕੋਈ ਲੱਗਿਆ ਹੈ ਨਹੀਂ। ਹੈਂ? ਫੁੱਲ ਬਥੇਰਾ ਆਇਆ। ਮਿਰਚਾਂ ਵੀ ਸਾਲੀਆਂ ਉੱਥੇ ਜੀ ਖੜ੍ਹੀਆਂ, ਕੁੜੀ ਚੋਦ ਦੀ ਉੱਠੀ ਨਹੀਂ ਉੱਪਰ ਨੂੰ ਸਾਲੀਆਂ ਇਹ। ਵੈਸੇ ਇੱਕ ਆਪਾਂ ਨੂੰ ਇੱਕ ਫਾਇਦਾ ਹੋ ਜਾਣਾ ਹੁਣ, ਜਹਾਂ 2 ਕੁ ਮਹੀਨੇ ਤੱਕ ਇਹਨੇ ਨਾਲੇ ਵਧੇ ਆਉਣਾ ਉੱਪਰ ਨੂੰ, ਨਾਲੇ ਨਾ ਸਾਲੇ ਉਹ ਲੱਗਣ ਲੱਗ ਜਾਣੀ ਹੈ ਨਾ। ਆਪਾਂ ਨੂੰ ਇੱਕ ਫਾਇਦਾ ਹੋ ਜਾਊਗਾ ਇਹਦਾ।
ਤੇ ਅੱਜ ਦੇ ਦਿਨ ਦਾ ਜੀ ਇਹ ਆਪਣਾ ਦੂਜਾ ਲਾਈਵ ਤਾਂ, ਸ਼ਾਮ ਦਾ ਆਪਾਂ ਦੇਖਾਂਗੇ 5 ਜਾਂ 6 ਕੁ ਵਜੇ ਕਿ ਤਿੰਨ ਲਾਈਵ ਠੋਕਣੇ ਅੱਜ। ਅੱਜ ਤਿੰਨ ਲਾਈਵ ਚੱਲਣਗੇ। ਉਹ ਤੰਨੇ, ਜਿਹੜਾ ਆਪਣੇ ਲਾਈਵ ਲਾਇਆ ਤਾਂ ਬੜਾ ਵਧੀਆ ਲੱਗਿਆ ਯਾਰ। ਸੁਣ ਕੇ ਤਾਂ ਦੇਖੀਂ, ਕਮੈਂਟ ਦੇਖੀਂ ਥੱਲੇ। ਕਹਿੰਦਾ ਤੰਨਾ ਐਕਟਰ ਤਾਂ ਬੜਾ ਘੈਂਟ ਆ।
ਕਿਹੜਾ ਲਾਈਵ?
ਜਿਹੜਾ ਫੇਸਬੁੱਕ 'ਤੇ ਲਾਇਆ ਤਾ ਆਪਾਂ ਨੇ ਲਾਈਵ ਐਨਕਾਂ ਵਾਲਾ। ਹਾਂ ਵੀ ਕਿੱਦਾਂ ਠੰਡ ਲੱਗਦੀ ਆ? ਵਧੀਆ ਤਾਂ ਲਾਈਵ ਉਹ, ਮੈਂ ਘੈਂਟ ਲੱਗਿਆ। ਸੋ ਆਪਾਂ ਅੱਜ ਦਾ ਲਾਈਵ ਬੰਦ ਕਰਦੇ ਆਂ। ਬਚੋ ਬਾਈ ਬਚੋ, ਫੁਕਰੇ ਲੋਕਾਂ ਤੋਂ ਬਚੋ। ਚਲੋ ਜਿਹਨੇ ਭਾਈ ਮਾਰਨੀ ਮਾਰੋ। ਐਦਾਂ ਨਾ ਫੁਕਰਪਣੇ ਦਾ ਇਹ ਨਿਸ਼ਾਨੀ ਹੋ ਜਾਂਦੀ ਹੈ, ਜੇ ਰੁਪਈਏ ਕੋਲ 10 ਆ ਨਾ, ਉਹ 100 ਦੱਸੂਗਾ। ਹੁਣ ਗੁੱਜਰ ਬਾਈ ਕੋਲ ਪੈਗ ਇੱਕ ਆ ਨਾ, ਇਹ ਐਦਾਂ ਕਰਦਾ ਫਿਰੂਗਾ ਜਿੱਦਾਂ ਬੋਤਲ ਪੀਤੀ ਹੁੰਦੀ ਆ। ਹਾਂ, ਤੂੰ ਵੀ ਘੱਟ ਮਾਰਿਆ ਕਰ ਫੁਕਰੀ। ਹਾਂ, ਪੈਗ ਪੀ ਕੇ ਦਿਖਾਉਂਦਾ ਨਾ ਮੈਂ ਬੋਤਲ ਪੀ ਲਈ ਅੱਜ। ਸੋ ਅੱਜ ਆਪਾਂ ਅਨਾਉਂਸਮੈਂਟ ਹੋ ਰਹੀ ਆ। ਹਾਂਜੀ, ਗੁਰੂ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਭੋਗ ਪੈਣੇ, ਗੁਰਦੁਆਰਾ ਸਾਹਿਬ 'ਚ ਭਾਈ ਭੋਗ ਪੈਣੇ ਆ। ਤੇ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਸ਼ਾਮ ਵਾਲੇ ਲਾਈਵ ਵਿੱਚ, ਜੇ ਟਾਈਮ ਲੱਗਿਆ ਤਾਂ ਪਾਵਾਂਗੇ।